ਵੀ ਜਿਹੜੇ ਘਰ ਦੇ ਵਿੱਚ ਇਹ ਸੱਜਣੋਂ ਜਾਊਗੀ ਨਾ, ਉੱਥੇ ਬਾਈ ਇਹ ਬਰੀਡ ਤਿਆਰ ਕਰ ਦੂ। ਇਹ ਬੱਚੇ ਚੰਗੇ ਬੱਚੇ ਦੇਣ ਵਾਲੀ ਆਈਟਮ ਆ ਇਹ।
ਹਾਂ, ਦੁੱਧ ਵਾਲਾ ਟੈਂਕ ਆ ਵੀਰੇ।
ਹਾਂ, ਬੱਚੇ ਨੇ ਟੌਪ ਟੌਪ ਦੇ ਦੇਣੇ ਨੇ ਨਗੀਨੇ। ਚਵਾਈ ਵਾਲਾ ਦਾ ਉਹ ਬਸ ਬਸ ਬਾਹਲਾ ਨਾ ਡੁੱਲ ਸਰੀਰ।
ਇਹ ਮੁੱਕਦੀ ਆ, ਇਹ ਕਿਹੜਾ ਮੁੱਕਦੀ ਆ ਪਰਾਂ ਲੈ।
ਹਾਂ, ਚਵਾਈ ਵਾਲਾ ਦਾ ਪੰਪ ਵਾਲਾ ਕੰਮ ਆ, ਦੋਨੇ ਪਾਸੇ ਬਹਿ ਕੇ ਚੋ ਲਿਓ। ਇੱਕ ਗੱਲ ਹੋਰ ਦੱਸ ਦੇਣਾ ਤੁਹਾਨੂੰ, ਇਹ ਹੱਥਾਂ ਨਾਲ ਚੋਣ ਵਾਲੀ ਗਾਂ ਵੀ ਆ ਤੇ ਮਸ਼ੀਨੀ ਚਵਾਈ ਵਾਲੀ ਵੀ ਆ, ਜੇ ਕਿਸੇ ਸੱਜਣ ਨੇ ਫਾਰਮ ਤੇ ਲਿਜਾਣੀ ਆ।
ਹਾਂ ਲੈ,
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਕੱਲ ਵੀ ਵੀਡੀਓ ਬਣਾਈ ਹੈ ਇਸ ਘਰ ਦੇ ਵਿੱਚੋਂ ਤੇ ਅੱਜ ਵੀ ਆਪਾਂ ਦੁਬਾਰੇ ਪਹੁੰਚ ਚੁੱਕੇ ਹਾਂ। ਆਪਾਂ ਪਹੁੰਚੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਚਮਕੌਰ ਕੋਲੇ ਪਹੁੰਚੇ ਹਾਂ। ਲੈ ਗਾਵਾਂ ਦਿਖਾਊਂਗਾ ਦੋ ਸੱਜਣੋ, ਇੱਕ ਹੈਗੀ ਆ ਕੱਚੀ ਸੂਣ ਵਾਲੀ ਆ, ਕੱਢਦੀ ਆ 5-7 ਦੇ, ਇੱਕ ਸੂਈ ਆ ਤਾਜੀ। ਜਿਹੜੀ ਤਾਜੀ ਸੂਈ ਆ ਨਾ ਸੱਜਣੋ, ਫਿਰ ਉਹ ਗੱਲਬਾਤ ਹੋਈ ਪਈ ਆ। ਜਿਵੇਂ ਅਕਸਰ ਤੁਸੀਂ YouTube ਤੇ ਸਰਚ ਕਰਕੇ ਨਹੀਂ ਦੇਖਦੇ ਹੁੰਦੇ, ਗੋਰੀਆਂ ਮੇਮਾਂ ਰਿੰਗ 'ਚ ਲੈ ਕੇ ਖੜੀਆਂ ਹੁੰਦੇ ਨੇ, ਇਸ ਨਾਲ ਦੀਆਂ ਗਾਵਾਂ ਜੇ ਮੈਂ ਗੱਲਬਾਤ ਕਰ ਲਾਂ, ਜਿਵੇਂ ਉਧਰ ਸ਼ੋਅ ਹੁੰਦੇ ਨੇ ਉੱਥੇ ਖੜੀਆਂ ਹੁੰਦੀਆਂ ਨੇ ਲੈ ਕੇ। ਬਾਕੀ ਲੇਵੇ ਲੂਵੇ ਤੇ ਨਾ ਤਰਸ ਨੇ ਵੀ ਗੋਡੀਆਂ ਲਾਤੀਆਂ ਆਪਣੇ ਕੈਮਰਾਮੈਨ ਨੇ ਅੱਜ। ਗੱਲਬਾਤ ਐ ਟਿਕਾਣੇ ਲੱਗਣ ਵਾਲੀ ਆ ਤੇ ਆਜੋ ਚਮਕੌਰ ਨਾਲ ਮਿਲਿਓ ਨਾ, ਕਿਉਂਕਿ ਉਤਸੁਕਤਾ ਨਾ ਜਿਹੜੀ ਸੱਜਣਾ ਦੀ ਵਧੀ ਜਾਂਦੀ ਆ ਵੀ ਇਹਦਾ ਰੇਟ ਪਤਾ ਨਹੀਂ ਕਿੰਨਾ ਕੁ ਹੋਊ। ਇਹਦਾ ਰੇਟ ਕੋਈ ਬੜਾ ਨਜਾਇਜ਼ ਨਹੀਂ ਕਰਦੇ, ਇਹਦਾ ਰੇਟ ਹੋਊ ਜਾਇਜ਼, ਜਿੰਨੇ ਰੁਪਏ ਇਹ ਓਟਦੀ ਆ ਮੁੱਲ ਵੀ ਮੈਂ ਬਾਈ ਤੋਂ ਉਨਾ ਹੀ ਕਰਾਉਂਗਾ। ਇਹ ਤਾਂ ਇੱਕ ਆਫਰ ਵਾਲਾ ਸਿਸਟਮ ਹੀ ਆ। ਬਾਈ ਕਹਿੰਦਾ ਨੌਵੇਂ ਬਣਾਉਣਾ, ਪੈਸਾ ਟਕਾ ਦਾ ਕਹਿੰਦਾ ਯਾਰ ਇੱਕ ਜਾਂਦੀ ਆਉਂਦੀ ਚੀਜ਼ ਆ ਵੀ ਅੱਜ ਨੌਵੇਂ ਬਣਾਉਣਾ ਇਹ ਗਾਂ ਨਾਲ। ਆ ਜਾ ਓਏ ਚਮਕੌਰ, ਹੋਰ ਕਿਵੇਂ ਆ ਚਮਕੌਰ?
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਭਰਾਵਾਂ ਨੂੰ।
ਹਾਂ, ਪਹਿਲੀ ਗੱਲ ਤਾਂ ਤੂੰ ਵਧਾਈ ਦਾ ਪਾਤਰ ਆ ਵੀ ਜਿਹੜਾ ਯਾਰ ਐਡਾ ਟੌਪ ਦਾ ਨਗੀਨਾ ਆਪਣੇ ਚੈਨਲ ਤੇ ਜੇ ਗੱਲ ਕਰ ਲਾਂ ਯਾਰ, ਪਹਿਲੀ ਵਾਰ ਫਿਲਮ ਆ ਰਿਹਾ ਮੈਂ। ਗਾਵਾਂ ਦੇ ਵੀਡੀਓ ਅਕਸਰ ਬਣਾਉਣਾ, ਪਰ ਯਾਰ ਮੇਰਾ ਵੀ ਜਦੋਂ ਮਨ ਆਇਆ ਨਾ ਉਰੇ ਯਾਰ ਖੁਸ਼ ਹੋ ਗਿਆ ਚਮਕੌਰ ਤੇਰੀ ਗਾਂ ਦੇਖ ਕੇ।
ਬਾਈ ਦਾ ਗਾਂ ਚੰਗੀ ਦੀ ਬਾਈ ਹਰੇਕ ਮੰਗ ਵੱਧ ਆ ਗਈ ਭਰਾ ਮੇਰਾ, ਮਾੜੀ ਦਾ ਲੈਣ ਦਾ ਫਾਇਦਾ ਨਹੀਂ ਵੀਰੇ ਯਾਰ ਅੱਜ।
ਚੰਗੀ ਚੀਜ਼ ਦੀ ਮੰਗ ਆ। ਸੂਆ ਕਿਹੜਾ ਇਹਦਾ?
ਸੂਆ ਰੇਨਾ ਦੂਜਾ ਸਿੱਗੀ ਆ, ਮੂੰਹੋਂ ਦੰਦ ਪੱਟ ਕੇ ਲੈ ਕੇ ਜਾਵੇ ਬੰਦਾ, ਜਿਹੜਾ ਲੈ ਜਾਏ ਪਹਿਲਾਂ ਦੰਦਾਂ ਦੇ ਹੱਥ ਮਾਰੇ ਫੇਰ ਗਾਂ ਦੇ ਕੋਲੇ ਆਵੇ।
ਅੱਛਾ, ਉਹ ਤੀਜੇ ਸੂਏ ਦਾ ਕੀ ਬਣੂ ਚਮਕੌਰ?
ਤੀਜੇ ਸੂਏ ਤਾਂ ਮੈਂ ਤਾਂ ਆਪ ਨਹੀਂ ਕੁਝ ਕਹਿ ਸਕਦਾ ਭਰਾ ਮੇਰਾ।
ਹੈਂ, ਤੀਜੇ ਸੂਏ ਦਾ ਕੀ ਬਣੂ?
ਦੂਜੇ ਸੂਏ ਜਾਂ ਦੂਜੇ ਸੂਏ GuRi ਦਾ ਗਾਇਬ ਆ ਥਾਂ ਦਾ ਅੱਬਾ ਦਾਦੀ ਹੋ ਦੇਖੀ ਦੇਖੀ ਲੈ ਗਿੱਠ ਗਿੱਠ ਦੇ ਬਾਈ ਯਾਰ, ਗਿੱਠ ਗਿੱਠ ਤੇ।
ਅਗਲੇ ਬੰਨੇ ਲਿਆ ਤਰਸ ਉਰੇ ਲਿਆ ਕੈਮਰਾ ਓਏ। ਹਾਂ, ਗਿੱਠ ਦਾ ਫਰਕ ਹੈ। ਲੈ ਦਿਖਾਈ ਥਣ ਲਾ ਕੇ ਨੇੜੇ, ਇੱਕ ਗਿੱਠ ਦਾ ਫਰਕ ਆ, ਕੋਈ ਇਹ ਕਹਿਣ ਵਾਲੀ ਗੱਲ ਨਹੀਂ, ਇੱਕ ਗਿੱਠ ਦਾ ਫਰਕ ਆ ਪੂਰਾ। ਤੇ ਥਣ ਵੀ ਮੈਸਾਂ ਵਾਲਾ ਲੱਗਿਆ। ਲੈ ਆ ਜਾ ਸੱਜਣਾ, ਤੋਰ ਦੇ ਗਾਂ ਨੂੰ ਇੱਕ ਵਾਰੀ। ਲੈ ਜਦੋਂ ਹੁਣ ਤੁਰੂਗੀ ਨਾ ਉਦੋਂ ਦੇਖੋ ਵੀ ਕੀ ਗੱਲਬਾਤ ਬਣਦੀ ਹੈ, ਕਿਉਂਕਿ ਖੜੇ ਜਾਨਵਰ ਦਾ ਅੱਧਾ ਆਈਡੀਆ ਲੱਗਦਾ ਹੁੰਦਾ ਲੇਵੇ ਦਾ ਨਾ ਬਾਈ।
ਹਾਂ ਹਾਂ ਵੀਰੇ ਯਾਰ,
ਜਦੋਂ ਤੁਰਦਾ ਜਾਨਵਰ ਉਦੋਂ ਕਰਾਉਂਦਾ ਬਹਿ ਜਾ ਬਹਿ ਜਾ।
ਉਨੀ ਮੂਰ ਨੂੰ ਉਨੀ ਵਾਂਗਰ ਨੂੰ ਆ ਭਰਾ ਮੇਰਾ ਲੇਵਾ
ਉਨਾ ਹੀ ਮਗਰ ਨੂੰ ਉਨਾ ਹੀ ਮੂਰ ਨੂੰ। ਚਮਕੌਰ ਕਹਿੰਦਾ ਲੇਵੇ ਵਾਲੀ ਤਾਂ ਉਹੀ ਗੱਲ ਆ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਨਾ ਬੜੇਵਿਆਂ ਦੀ ਖਲ ਵਾਲਾ ਥੈਲਾ ਹੁੰਦਾ ਨਾ, ਥੈਲੇ ਜਿੱਡਾ
ਜਮੀ ਉਹੀ ਸੇਮ ਕਾਪੀ ਹੈ ਜਮਾ, ਨਾਲੇ ਫੀਟਿੰਗ ਵਾਲੇ ਵਾ ਬਾਈ ਜਮਾ ਪੂਰਾ।
ਆ, ਫਿਟਿੰਗ ਵਾਲਾ ਲੇਵਾ, ਕੋਈ ਟੁੱਟ ਮਾਡਰ ਨਹੀਂ ਹੈਗਾ ਇਹਦਾ। ਲੈ ਇਧਰਲੇ ਬੰਨੇ ਘੁਮਾ ਕੇ ਫੇਸ ਕੁਆਲਿਟੀ ਵੀ ਦਿਖਾ ਦੇ ਗਿਆਨੀ ਸਮਾਰ ਕੇ ਦੀ। ਇਹ ਇੱਥੇ ਤੋਂ ਦਿਖਾ ਤਰਸ ਓਏ।
ਦਵਾ ਦੇ, ਦਵਾ ਦੇ ਗੇੜਾ ਇੱਥੇ ਇੱਕ ਹੋਰ ਹੋਰ ਦਵਾ ਦੇ ਗੇੜਾ, ਘੁਮਾ ਦੇ, ਕਰਾ ਦੇ ਹਰੇਕ ਪੱਖ ਤੋਂ ਤਸੱਲੀ।
ਗੇੜਾ ਦਵਾ ਦੇ।
ਐ ਨੂੰ ਤੋੜ ਦੇ, ਹਾਂ ਤਾਂ ਇੱਥੇ ਐ ਨੂੰ ਚਲਾ ਦੇ ਲੰਬੀ ਸਾਈਡ ਸੂਟ ਤੋਂ ਵੀ ਦਿਖਾ ਦੇ ਤਰਸ। ਹਾਂ, ਮਾੜੀ ਜੀ ਹੌਲੀ ਤੋਰੀ ਹੈ ਨਾ, ਬੱਚੇ ਦਾ ਕਰਦੀ ਆ। ਹਾਂ
ਤੇ ਇੱਕ ਵੀਰੇ ਖਾਸੀਅਤ ਤੇ ਗਾਂ ਦੀ ਇਹ ਆ, ਬੱਚਾ ਅੰਦਰ ਆ ਨਾ, ਧਾਰਾਂ ਇੱਥੇ ਵੀ ਮਰਵਾ ਲੂ ਇਹ, ਇੰਨੀ ਇੰਨੀ ਕਰਮ ਵਾਲੀ ਹੈ ਗਾਂ।
ਹਾਂਜੀ, ਅੱਛਾ, ਹਾਂ, ਉਹ ਡਰ ਨਾ ਜਾਵੇ, ਡਰ ਨਾ ਜਾਵੇ।
ਗਾਂ ਦੁੱਧ ਵਾਲਾ ਪੀਸੀ ਦਾ, ਬਾਕੀ ਦਾ ਡਰਨ ਵਾਲਾ ਬਿੱਡ ਨਹੀਂ ਵੀਰੇ।
ਅੱਛਾ,
ਲੈ
ਲੈ ਲੈ, ਬੱਚਾ ਇਹਦਾ ਉਹੀ ਆ, ਚਵਾਈ ਚੂਈ ਦਾ ਪੰਪ ਵਾਲਾ ਸਿਸਟਮ ਹੈ। ਓਏ ਅੰਦਰ ਲੈ ਚੱਲ, ਅੰਦਰ ਮਾਰ ਕੇ ਫਿਰ ਲਾਂਗੇ।
ਚਵਾਈ ਤਾਂ ਅੰਦਰ ਵੀ ਮਾਰ ਰਖਾ, ਇੱਕ ਨੰਬਰ ਆ ਭਰਾ ਮੇਰਾ।
ਹਾਂ, ਬੱਚੇ ਕਰਕੇ ਕਰਦੀ ਆ ਥੋੜਾ ਜਿਹਾ। ਚੱਲ ਲੈ ਚੱਲ ਅੰਦਰ, ਅੰਦਰ ਲੈ ਚੱਲ, ਕੋਈ ਗੱਲ ਨੀ।
ਛੋਟੇ ਹਾਥੀ ਜਿਹੜਾ ਬੰਦਾ ਆਊਗਾ, ਛੋਟਾ ਹਾਥੀ ਨਾ ਲੈ ਕੇ ਆਵੇ ਭਰਾ ਮੇਰਾ ਜੀ।
ਹਾਂ, ਹੌਲੀ ਹੌਲੀ ਮਾੜਾ ਜਿਹਾ ਹੌਲੀ। ਹਾਂ, ਛੋਟੇ ਹਾਥੀ 'ਚ ਨਹੀਂ ਚੜਨੀ ਇਹ,
ਹਾਂ, ਕੁਝ ਆਊਗਾ ਭਰਾ ਮੇਰਾ ਲੈ ਕੇ, ਛੋਟਾ ਹਾਥੀ ਨਾ ਲੈ ਕੇ ਆਵੇ।
ਇਹ ਚੜੂਗੀ 407 ਚ ਹਨਾ।
ਹਾਂ, ਜਾਂ ਬਲੈਰੋ ਲੈ ਆਵੇ ਵੀਰੇ।
ਹਾਂ, ਬਾਕੀ ਜਿਹੜੇ ਫਾਰਮ ਤੇ ਇਹ ਜਾਊਗੀ, ਜਿਹੜੇ ਘਰ ਦੇ ਵਿੱਚ ਇਹ ਸੱਜਣੋਂ ਜਾਊਗੀ ਨਾ, ਉੱਥੇ ਬਾਈ ਇਹ ਬਰੀਡ ਤਿਆਰ ਕਰ ਦੂ। ਇਹ ਬੱਚੇ ਚੰਗੇ ਬੱਚੇ ਦੇਣ ਵਾਲੀ ਆਈਟਮ ਆ ਇਹ ਬੱਚੇ।
ਹਾਂ, ਦੁੱਧ ਵਾਲਾ ਟੈਂਕ ਆ ਵੀਰੇ।
ਹਾਂ, ਬੱਚੇ ਨੇ ਟੌਪ ਟੌਪ ਦੇ ਦੇਣੇ ਨੇ ਨਗੀਨੇ। ਬਾਹਲੇ ਸੱਜਣ ਕਮੈਂਟ ਕਰਦੇ ਨੇ ਵੀ ਸਪਲਾਈ ਬਾਹਲੀ ਲਾਉਂਦਾ GuRi, ਪਰ ਯਾਰ ਜਿਹੜੀ ਚੀਜ਼ ਹੁੰਦੀ ਆ ਨਾ,
ਚੀਜ਼ ਤੇ ਹਾਂ, ਉਹਦੇ ਸਪਲਾਈ ਮਾਰਨ ਦਾ ਹੱਕ ਵੀ ਬਣਦਾ ਵੀਰੇ ਦਾ, ਬੁਲਾਉਂਦੀ ਵੀ ਆ ਭਰਾ ਬੈਠੀ ਦੋਨੇ ਦੇਖ, ਦੋਨਾਂ ਨੇ ਭਰਾ ਮਾਰਾਂ ਦਾ ਬੱਚਾ ਹੱਡਣੀ ਦਾ ਚੈੱਕ ਕਰ ਲਾ ਭਰਾ ਮੇਰੇ ਭਲਾ ਦਾ ਟਾਈਮ।
ਚੀਜ਼ ਬੁਲਾਉਂਦੀ ਵੀ ਆ ਯਾਰ। ਹਾਂ, ਬੱਚਾ ਇਹਦੇ ਮਗਰ ਮੇਲ ਕਾਫਾ ਹਨਾ,
ਹਾਂ, ਮੇਲ ਖਾ ਦੇਖੀ ਤੇ ਲੈ,
ਤਾਂ ਚਵਾਈ ਵਾਲਾ ਦਾ ਉਹ ਬਸ ਬਸ ਬਾਹਲਾ ਨਾ ਡੁੱਲ ਥੱਲੇ।
ਇਹ ਮੁੱਕਦੀ ਆ, ਕਿਹੜਾ ਮੁੱਕਦੀ ਆ ਭਰਾ ਲੈ।
ਹਾਂ, ਚਵਾਈ ਵਾਲਾ ਦਾ ਪੰਪ ਵਾਲਾ ਕੰਮ ਆ, ਦੋਨੇ ਪਾਸੇ ਬਹਿ ਕੇ ਚੋ ਲਿਓ। ਇੱਕ ਗੱਲ ਹੋਰ ਦੱਸਦਾ ਨਾ ਤੁਹਾਨੂੰ, ਇਹ ਹੱਥਾਂ ਨਾਲ ਚੋਣ ਵਾਲੀ ਗਾਂ ਵੀ ਆ ਤੇ ਮਸ਼ੀਨੀ ਚਵਾਈ ਵਾਲੀ ਵੀ ਆ, ਜੇ ਕਿਸੇ ਸੱਜਣ ਨੇ ਫਾਰਮ ਤੇ ਲਿਜਾਣੀ ਆ।
ਹਾਂ ਲੈ,
ਉਹ ਬਸ ਕਰ।
ਇਹ ਮੁੱਕਾਂ ਨੇ GuRi ਕੰਮ ਹੀ ਨਹੀਂ ਹੈਗਾ ਇਹਦਾ।
ਹਾਂ
25-26 ਕਿਲੋ ਕਹਿ ਹਰੇਕ ਦਿੰਦਾ, ਕੱਢਣਾ ਬੜਾ ਔਖਾ ਵੀਰੇ, ਇਹਦਾ ਗੱਲ ਮੰਨੇਗਾ ਨਾ।
ਹਾਂ, ਪਹਿਲਣ ਦਾ ਕੀ ਰਿਕਾਰਡ ਰਿਹਾ ਇਹਦਾ?
25 ਕਿਲੋ ਦੁੱਧ ਕੱਢਿਆ, 25-26 ਕਿਲੋ ਕਾ ਗਾਰੰਟੀ ਦੇ ਦੀ ਭਰਾ, ਮੈਂ ਗਾਰੰਟੀ ਨਹੀਂ ਦਿੰਦਾ ਭਰਾ ਮੇਰਾ, ਲੇਵਾ ਜਿਹੜਾ ਗਵਾਹੀ ਉਹ ਭਰੂਗਾ ਆਪਦੇ ਆਪ।
ਹਾਂ, ਇਹ ਗਾਰੰਟੀ ਆਪਦੀ ਆਪ ਹੀ ਚੱਕੂਗੀ।
ਹਾਂ, ਆਪ ਚੱਕੂਗੀ।
ਹਲ ਸਾਈਡ ਤੋਂ ਲੰਬਾਈ ਲੰਬੂਈ ਦਿਖਾਈ ਤਾਂ ਲੇਵਾ ਲੂਵਾ ਹੁਣ ਦਿਖਾਓ ਥਣ ਥੁਣ ਥੱਲੇ।
ਬਾਹਰ ਠੰਡੀ ਸੀਲ ਕਰਮ ਵਾਲੀ।
ਆ ਉਹੀ ਗੱਲ ਆ ਵੀ ਯਾਰ, ਚੀਜ਼ ਆ ਚੀਜ਼, ਜੇ ਗੱਲ ਕਰ ਲਈਏ ਆਈਟਮ ਚੰਗੀ ਆ।
ਹਾਂ,
ਰੁਪਈਏ ਦਾ ਦੇ ਦੇ ਚਮਕੌਰ ਫਿਰ ਹੁਣ ਕਿੰਨੇ ਲਵੇਂ?
ਰੁਪਈਏ ਮੁੱਲ ਦਾ ਇੱਕ ਪੰਜ ਕਦਮ ਲੱਖ ਦੀ ਦੇ ਦਾਂਗੇ ਵੀਰੇ ਇਹਦਾ।
ਪੂਰੀ ਇੱਕ ਕਾਪੀ ਦੀ ਦੇ ਦਾਂਗੇ, ਬੰਦ ਕਾਪੀ 1 ਲੱਖ ਦੀ।
ਹਾਂ, ਕਾਪੀ ਦੀ ਬੰਦ ਕਾਪੀ ਦੀ ਜੇ ਕਹਾਉਂਦੀ ਦੇ ਆਰਡਰ ਆ, ਬਾਕੀ ਦੇ ਲੇਵੇ ਦੇ ਜਿਹੜੇ ਨਾਲ ਨਾਲ ਦੇਗਾ ਪਰ ਦੁੱਧ ਵਾਲੀ ਪਾਈਪ ਦਿਖ ਲੈ, ਰੱਸੇ ਵਰਗੀ ਪਈ ਆ ਭਰਾ ਮੇਰਾ, ਦੇਖ ਲੈ ਬਿਲਕੁਲ ਐ ਰੱਸੇ ਵਾਲੀ ਪਾਈਪ ਆ ਦੋਨਾਂ ਗੇਟ ਗੇਟ ਦੇ ਥਾਂ ਤੇ ਗਾਇਬ ਆ ਵੀਰੇ, ਦੇਖ ਲੈ ਮੁੱਠੀ ਆ।
ਓਏ ਆਹ ਦਿਖਾਓ ਪਾਈਪ ਦਾ, ਹਾਂ ਤੇ ਥਣਾਂ ਦਾ ਗੈਪ ਵੀ ਦਿਖਾ ਦੇ ਇੱਥੇ ਤੇ ਕੋਲੇ। ਪੂਰੇ ਗਿੱਠ ਤੇ ਇਹਦੇ ਥਣ ਦਾ ਗੈਪ ਲੱਗਿਆ ਤੇ ਲੱਗਿਆ ਵੀ ਮੁੱਠੀ ਵਾਲਾ ਤੇ ਲੱਗਿਆ ਵੀ ਸੱਜਣੋ ਮੈਸਾਂ ਵਰਗਾ ਥਣ ਜੇ ਆਪਾਂ ਗੱਲ ਕਰ ਲਈਏ।
ਹਾਂ ਬਿਲਕੁਲ, ਦੁੱਧ ਵੀ ਮੈਂ ਵਰਗਾ ਪਾਊ। ਇੱਕ ਤਾਂ 3 ਲੱਖ ਦੀ ਮੈਂ ਲੈ ਲਾ, ਇੱਕ ਪਾਸੇ ਇਹ ਲੈ ਲਾ ਭਰਾ ਮੇਰਾ।
ਇੱਕ ਪਾਸੇ 1 ਲੱਖ ਤੇ ਲਾ ਦੇ ਹਨਾ।
ਹਾਂ, ਨਾਲੇ ਬੱਚੇ ਦੀ ਛੱਡਣ ਦੀ ਲੋੜ ਨਹੀਂ, ਭਾਵੇਂ ਉਹੀ ਬਹਿ ਜਾ ਕਰੇ।
ਇਹ ਯਾਰ ਇੱਕ ਗੱਲ ਹੋਰ ਕਹਿਣਾ ਤੇ ਬਾਕੀ ਸੱਜਣ ਯਾਰ ਮੈਨੂੰ ਕਮੈਂਟ ਕਰਕੇ ਬਾਈ ਬਣ ਕੇ ਇਹ ਗਾਂ ਦੀ ਰਿਪੋਰਟ ਜ਼ਰੂਰ ਦਿਓ ਵੀ ਤੁਹਾਨੂੰ ਇਹ ਬੱਚਾ ਕਿੱਦਾਂ ਦਾ ਲੱਗਿਆ।
ਹਾਂ ਹਾਂ, ਬਿਲਕੁਲ ਬਿਲਕੁਲ, ਭਰਾਵਾਂ ਨੇ ਗਵਾਹੀ ਭਰਨੀ ਆ ਬਾਕੀ ਦਾ ਮਾਲ।
ਓਰੀਜਨਲ 6 ਦੰਦ ਦਾ, ਦੰਦ ਪੱਟ ਕੇ ਮੂੰਹ ਚੈੱਕ ਕਰਕੇ ਇਹਦਾ ਖੋਲ ਕੇ ਬਾਈ ਕਹਿੰਦਾ ਲੈ ਜਾਓ, ਪਿਓਰ 6 ਦੰਦ ਦਾ, ਦੂਜਾ ਸੂਆ, ਤੇ ਹੁਣ ਦਿਖਾਉਣੇ ਇੱਕ ਆਪਾਂ ਆਇਰਸ਼ਾਇਰ ਵੱਛੀ ਦਿਖਾਵਾਂਗੇ ਤੁਹਾਨੂੰ। ਇਹ ਤੇ ਵੀ ਮਾਰ ਤਰਸ ਕੈਮਰਾ ਓਏ।
ਇਹ ਵੀ ਠੰਡੀ ਸੀਲ ਭਰਾ ਮੇਰਾ ਬਰਫ ਵਰਗੀ ਆ,
ਹੋਰਾਂ ਨੂੰ ਲਿਆ। ਇਹਦਾ ਥਣ ਇਹਦਾ ਵੀ ਉਹਦੇ ਨਾਲ ਦਾ ਹੀ ਲੱਗਿਆ ਜੇ ਗੱਲ ਕਰ ਲਈਏ।
ਜਮਾ ਠੰਡੀ ਵੀ ਬਰਫ ਵਰਗੀ ਆ ਵੀ ਉਹਦੇ ਨਾਲ ਦੀ ਜਮਾ।
ਹਾਂ, ਥਣ ਥਨੋਟ ਇਹਦਾ ਵੀ ਟੌਪ ਦਾ।
ਲੈ
ਇਹ ਵੀ ਤੋਰ ਦੋ ਖੋਲ ਕੇ ਜੀ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜਾ ਸੂਆ ਵੀਰੇ, ਇਹਨੇ ਭਲੂਣ ਨੇ 15 ਕਿਲੋ ਦੁੱਧ ਕੱਢਿਆ।
ਇਹ ਕਿਆ ਇੱਕ ਦਿਨ ਕੱਢਦੀ ਆ?
ਮੈਂ ਕਿਵੇਂ ਸਹੀ ਹੁੰਦਾ ਭਰਾ ਮੇਰਾ, ਸਹੀ ਗੱਲ ਕਹਾਂਗੇ, ਇਹਨੇ 15 ਕਿਲੋ ਭਲੂਣ ਦਾ ਕੱਢਿਆ ਹੋਇਆ।
ਉਹ ਜਿਹਨੇ ਲੰਬਾ ਟਾਈਮ ਚੱਲਣਾ ਉਹ ਗੱਲ ਸਹੀ ਕਰੂਗਾ ਚਮਕੌਰ।
ਹਾਂ, ਪਰ ਮੈਂ 15 ਕਿਲੋ ਕਹਿ ਕੇ ਦੂੰ ਹੁਣ ਵੀ ਬਾਈ।
ਹਾਂ, ਜੇ ਸਹੀ ਗੱਲ ਕਰੇਗਾ ਫੇਰ ਲੰਬਾ ਸਮਾਂ ਚੱਲੇਗਾ, ਨਹੀਂ ਦੋ ਚਾਰ ਵੀਡੀਓ 'ਚ ਹਵਾ ਨਿਕਲ ਜਾਂਦੀ ਆ।
ਹਾਂ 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 ਹਾਂਜੀ ਹਾਂਜੀ, ਉਹਦਾ ਗੱਲ ਤੇਰੀ ਬਿਲਕੁਲ ਜਾਇਜ਼ ਆ ਬਾਈ।
ਹਾਂ, ਨਹੀਂ ਦੋ ਚਾਰ ਵੀਡੀਓ 'ਚ ਹਵਾ ਜੀ ਨਿਕਲ ਜਾਂਦੀ, ਜਿਹੜਾ ਬੰਦਾ ਗੱਪ ਜੇ ਮਾਰਦਾ ਵਾਲੇ।
ਹਾਂਜੀ ਹਾਂਜੀ
ਲੇਵਾ ਲੂਵਾ ਇਹ ਵੀ ਪੂਰਾ ਸਟਿਚ ਬਣਾਊ ਤੇ ਥਾਣੇ ਨੂੰ ਵੀ ਜੰਮੀ ਉਹਦੀ ਕਾਪੀ ਲੱਗਿਆ ਥਾਣੇ ਜੇ ਗੱਲ ਕਰ ਲਈ ਹੈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ
ਥਣ ਥਣੋਟ ਇਹਨੂੰ ਵੀ ਬਾਈ ਉਹਦੀ ਕਾਪੀ ਲੱਗਿਆ ਜਿਹੜੀ ਅੰਦਰ ਆਪਾਂ ਵੱਛੀ ਦਿਖਾਈ ਆ ਤੁਹਾਨੂੰ। ਇਹ ਕਿੰਨੇ ਕੁ ਦਿਨ ਕੱਢ ਦੂਗੀ ਹਜੇ?
ਵੀਰੇ। ਮਾਲਕ ਨੇ 5-6 ਦਿਨ ਕਿਹਾ, ਇੱਕ ਦੋ ਦਿਨ ਵੱਧ ਵੀ ਲਿਆ ਹਜੇ, ਘੱਟ ਵੀ ਲਿਆ ਹਜੇ। ਠੰਡੀ ਸੀਲ ਬਰਫ ਵਰਗੀ ਜਿਵੇਂ ਕਹੇਗਾ, ਜਿਵੇਂ ਕਿਹਾ, ਇੱਕ ਨੰਬਰ ਹੀ ਆ ਲੇਵਾ ਤੇ ਠੰਡੀ ਸੀ ਆਇਰਸ਼ਾਇਰ ਆ ਭਰਾ ਮੇਰਾ ਪਿਓਰ।
ਅੱਛਾ, ਹਾਂ, ਇਹ ਆ ਗਈ ਯਾਰ ਸ਼ਹਿਰ ਦੇ ਵਿੱਚ।
ਲੈ ਵੀਰੇ ਦੇਖ, ਬਿਲਕੁਲ ਦੇਖੀ ਆਰਡਰ
ਦਿਨ ਇਹ ਵੀ 5-7 ਕੱਢੂਗੀ ਹਲੇ, ਪਰ ਇਹਨੂੰ ਥਣ ਥੁਣ ਟੌਪ ਦਾ ਲੱਗਿਆ ਤੇ ਆਰਡਰ ਉਡਰ ਵੀ ਯਾਰ ਇਹਦਾ ਵੀ ਸਟਿਚ ਆ। ਲੈ ਲੈ ਚੱਲ ਅੰਦਰ ਨੂੰ, ਬਾਕੀ ਗੱਲਬਾਤ ਅੰਦਰ ਕਰਦੇ ਆ ਚੱਲ ਕੇ। ਲੈ ਹੌਲੀ ਤੋਰੀ ਮਾੜਾ ਜਿਹਾ। ਮੈਂ ਤਰਸ ਲੇਵਾ ਲੂਵਾ ਦਿਖਾ ਦੇ ਓਏ, ਥਣ ਥੁਣ ਇਹਨੂੰ ਵੀ ਲੱਗਿਆ ਬਾਕਮਾਲ।
ਗੁਲਾਬੀ ਗੁਲਾਬੀ ਥਣ ਲੱਗਿਆ, ਮੁੱਠੀ ਵਾਲੀ ਦਾ ਲੱਗਿਆ, ਪਰ ਥਣ ਨਹੀਂ ਮਾੜਾ ਭਾਈ ਲੈਂਦੇ ਆਪਾਂ ਇੱਕ ਇਹਦਾ।
ਹਾਂ, ਇਸ ਫਾਰਮ ਤੋਂ ਆਪਣੇ ਕਈ ਵੀਡੀਓ ਬਣ ਚੁੱਕੇ ਨੇ ਵੀ ਥਣ ਥਨੌਟ ਬਾਈ ਕਹਿੰਦਾ ਯਾਰ ਥੱਲੇ ਦੀ ਮਾੜੀ ਗਾਂ ਨਹੀਂ ਆਪਾਂ ਲੈਂਦੇ, ਥਣ ਥਨੌਟ ਦੀ ਓਕੇ ਦੀ ਰਿਪੋਰਟ ਲੈਣੇ ਆ ਜਮਾ ਇਹਨਾਂ। ਇਹ ਆ ਗਈ ਆਇਰਸ਼ਾਇਰ ਦੇ ਵਿੱਚ, ਸੂਆ ਦੂਜਾ ਹਨਾ।
ਹਾਂ ਯਾਰ, ਦੂਜਾ ਪਿਓਰ ਵੀਰੇ।
ਹਾਂ, ਇਹਦੇ ਕਿੰਨੇ ਰੁਪਏ ਲਵਾਂਗੇ? ਲੈ ਤਰਸ ਇੱਧਰਲੇ ਬੰਨੇ ਅਗਲੇ ਬੰਨੇ ਵੀ ਦਿਖਾ ਦੇ ਲੇਵਾ ਬਾਈ ਇਹਦਾ। ਇਹਦੇ ਕਿੰਨੇ ਰੁਪਏ ਲਵਾਂਗੇ ਚਮਕੌਰ?
ਇਹ 42 ਦੀ ਦੇ ਦਾਂਗੇ ਭਰਾ ਮੇਰਾ, 42 ਦੀ ਦੇ ਦਾਂਗੇ।
ਹੈ 42 ਦੀ ਦੇ ਦਾਂਗੇ।
ਹਾਂ ਹਾਂ, ਮਾਨ ਤਾਨ ਕਰ ਦਾਂਗੇ ਬਾਈ, ਕੋਈ ਗੱਲ ਨਹੀਂ ਯਾਰ।
ਮਾਨ ਤਾਨ ਛੋੜ ਛੱਪਾ, ਹਾਂ ਮਾਨ ਤਾਨ ਛੋੜ ਛੱਪਾ ਕਰ ਦਾਂਗੇ। ਲੈ ਇੱਧਰ ਦੀ ਆ ਜਾ ਤਰਸ।
ਹਾਂ, ਠੰਡੀ ਸੀ ਲੱਗੀ। ਲੈ
ਉਹ ਬੱਚਾ ਇਹ ਵੀ ਠੰਡਾ ਸੀਲ ਆ ਹਨਾ।
ਲੈ ਦੇਖੀ ਲੇਵਾ ਕਿੰਨਾ ਫੀਟਿੰਗ ਵਾਲਾ, ਦੁੱਧ ਪੀਣ ਵਾਸਤੇ ਜਿਹਨੇ ਗਾਂ ਲੈਣੀ ਆ, ਮੈਂ ਲੈਣੀ ਆ, ਲੱਖ ਮੈਂ ਦੇ ਲਾ ਲੇ, ਇਹਦੇ 42,000 ਲਾ ਦੇ ਭਰਾ ਮੇਰਾ, ਬਰਾਬਰ ਭਿੜੂਗੀ।
ਹਾਂ ਠੀਕ ਆ ਗੱਲ। ਇਹਦੇ ਲਾ ਦੇ 42,000 ਰੁਪਇਆ ਹਨਾ। ਹਾਂ, ਇਹ ਮਿਲੂਗੀ 42,000 ਚ। ਇਹਨੂੰ ਕੇਰਾ ਹੋਰ ਤੋੜ ਦੇ, ਇਹਨੂੰ ਕੇਰਾ ਹੋਰ ਤੋੜ ਦੇ ਕਹਿੰਦੀ ਆ ਜਾ, ਇਹਨੂੰ ਕੇਰਾ ਹੋਰ ਤੋੜ ਦੇ ਬਾਈ, ਕਿਉਂਕਿ ਤੈਨੂੰ ਪਤਾ ਵੀ ਜਿਹੜੇ ਸੱਜਣ ਨੇ ਲੱਖ ਲਾਉਣਾ ਫਿਰ ਉਹ ਚਾਹੂਗਾ ਵੀ ਮੈਂ ਹਰੇਕ ਪੱਖ ਤੋਂ ਤਸੱਲੀ ਕਰ।
ਹਾਂ, ਕਮੀ ਕਮੀ ਨਾ ਰਹਿ ਜੇ। ਇੱਕ ਬਾਈ ਦੱਸ ਦੇ ਆਪਾਂ ਨੂੰ ਅੱਧਾ ਘੰਟਾ ਹੋਇਆ ਸੂਈ ਨੂੰ ਹਲੇ, ਜੇਰ ਵਾਲੇ ਪਈ ਨਹੀਂ ਪੈਣੀ ਆ ਭਰਾ ਮੇਰਾ, ਉਹ ਵੀਡੀਓ ਬਣਾ ਲਾਂਗੇ ਜਿਹੜਾ ਬੰਦੇ ਨੇ ਆਪਣੇ ਲਈ ਲਈ।
ਅੱਛਾ, ਹਾਂ
ਹਾਂ ਹਾਂ, ਦੱਸਣਾ ਜ਼ਰੂਰੀ ਆ।
ਠੀਕ ਆ ਗੱਲ। ਹਾਂ ਵੀ ਉਹ ਸੱਜਣ ਨੂੰ ਵੀਡੀਓ ਵੀ ਦਿਖਾ ਲਾਂਗੇ।
ਹਾਂ, ਅੱਧਾ ਘੰਟਾ ਹੋਇਆ ਜਾਣੀ ਕਿ ਸੂਈ ਨੂੰ ਹਲੇ।
ਚਬਾਈ ਚੂਈ ਵੀ ਫੋਕੀ ਆ ਜਮੀ ਹਨਾ।
ਆ ਭਈਆ ਕਾਹਨੂੰ ਪੁੱਛਦਾ ਭਰਾ ਮੇਰਾ, ਜੀ ਲੱਗਦਾਗਾ ਬਹਿ ਕੇ।
ਹਾਂ, ਆਏ ਨੂੰ ਤੋੜਦੀ ਕਹਿੰਦੀ ਲੰਬੀ, ਐ ਨੂੰ ਤੋੜ ਚਲਾ ਦੀ।
ਗਿਆਨੀ ਦੇ ਮੋਢੇ ਜਿਹੇ ਜਿੱਡੀ ਆਉਂਦੀ ਆ ਜੀ।
ਹਾਂ, ਉਹ ਕੱਦੇ ਤੁਹਾਡੇ ਵਾਲੇ ਵੱਡੇ ਨੇ, ਤੁਹਾਡੇ ਕੋਲ ਤਾਂ ਮੈਸਾਂ ਵੀ ਛੋਟੀਆਂ ਲੱਗਦੀਆਂ ਨੇ।
ਹਾਂ, ਵੱਡੇ ਵਾਲੇ ਥੋੜੇ ਇੱਕ
ਚਲਾ ਦੇ ਚਲਾ ਦੇ, ਐ ਨੂੰ ਦਵਾ ਲਾ ਗੇੜਾ ਇਹਨੂੰ। ਬੱਚੇ ਕਰਕੇ ਜਾਂਦੀ ਆ ਅੰਦਰ ਥੋੜਾ ਜਿਹਾ ਹਨਾ।
ਬੱਚੇ ਕਹਿ ਜਾਂਦੀ ਆ। ਹਾਂ ਬਾਈ ਯਾਰ,
ਹਾਂ, ਬੱਚੇ ਕਰਕੇ ਜਾਂਦੀ ਆ, ਆਈਟਮ ਨਹੀਂ ਮਾੜੀ। ਹੌਲੀ ਹੌਲੀ ਮਾੜਾ, ਹੌਲੀ ਲੈ ਚੱਲ ਅੰਦਰ। ਹਾਂ, ਹੌਲੀ ਹੌਲੀ ਲੈ ਚੱਲ ਅੰਦਰ ਨੂੰ ਹੁਣ।
ਲੈ ਚਲੋ ਹੌਲੀ ਟਿਕਾਈ ਨਾ।
ਇੱਥੋਂ ਦਿਖਾ ਤਰਸ, ਇੱਥੋਂ ਦਿਖਾ ਲੇਵਾ ਨਾ, ਲੈ ਚੱਲ ਹੌਲੀ ਹੌਲੀ ਲੈ ਚੱਲ, ਕੋਈ ਗੱਲ ਨਹੀਂ। ਬੱਚੇ ਕਰਕੇ ਉਤਸੁਕਤਾ ਆ ਗਈ ਥੋੜੀ ਜਿਹੀ ਬੱਚੇ ਕੋਲੇ ਜਾਣ ਵਾਸਤੇ, ਉਹਦੇ ਕਰਕੇ ਥੋੜਾ ਜਿਹਾ ਘੱਟ ਕਰਦੀ ਆ। ਆ ਲੇਵਾ ਜਿੱਡੀ ਆਪ ਆ ਓਡਾ ਹੀ ਲੇਵਾ, ਕੋਈ ਆਪਾਂ ਗੱਲ ਕਰ ਲਈਏ ਟੁੱਟਵਾਂ ਲੇਵਾ ਨਹੀਂ ਆਰਡਰ ਇਹਦਾ ਹੈ ਨਾ, ਪਹਿਲਵਾਨ ਵਾਲਾ ਸਿਸਟਮ ਆ, ਜਿਵੇਂ ਪਹਿਲਵਾਨ ਤੁਰਦੇ ਹੁੰਦੇ ਨੇ ਫਸ ਫਸ ਕੇ, ਉਹ ਗੱਲਬਾਤ ਹੋਈ ਪਈ ਅੱਜ। ਕਿਉਂਕਿ ਯਾਰ ਅੱਜ ਵਾਕਈ ਮਨ ਨੂੰ ਤਸੱਲੀ ਹੋ ਗਈ ਯਾਰ ਇੰਨੀਆਂ ਚੀਜ਼ਾਂ ਦੇਖ ਕੇ ਵੀ ਪੰਜਾਬ ਵੀ ਆਪਣਾ ਆਹ ਚੀਜ਼ਾਂ ਲੱਗ ਗਿਆ ਪੈਦਾ ਕਰਨ।
ਇੱਕ GuRi ਹੋਰ ਆ ਬਾਈ, ਬਹਿ ਨਹੀਂ ਰਹੀ ਸੀ, 4 ਕਿਲੋ ਤੋਂ ਮੈਂ ਕੱਢਤਾ ਇਹਦਾ ਹੁਣ ਤਾਂ।
ਅੱਛਾ।
ਹਾਂ, ਵੀ ਜਾਣੀ ਕਿ ਬਹਿ ਨਹੀਂ ਰਹੀ ਹਾਲੇ, ਬੈਠੀ ਨਹੀਂ ਹੈਗੀ ਜਦੋਂ ਦੀ ਇਹ ਬਹਿ ਨਹੀਂ ਰਹੀ ਹਲੇ।
ਅੱਛਾ।
ਹਾਂ, ਵੀ ਔਖੀ ਜਿਹੀ ਪ੍ਰੋਬਲਮ ਆਈ ਉਹਦੀ ਹੁਣ।
ਨਹੀਂ ਜਮੀ ਕੰਮ ਅੜਿਆ ਪਿਆ ਦੀ ਕੰਮ।
ਹਾਂ ਹਾਂ, ਜਮਾ ਫਾਨੇ ਵਾਂਗੂ ਅੜੀ ਪਈ ਆ ਹੁਣ ਵੀ, ਤਾਂ ਹੁਣ ਵੀ ਮਾਨ ਤਾਨ ਕਰਦਾ ਤੇ ਦੁੱਧ ਹੁਣ ਵੀ 2.5 ਕਿਲੋ ਦਾ ਤੇਰੇ ਸਾਹਮਣੇ ਹੀ ਕੱਢਤਾਗਾ।
ਹਾਂ, ਲੱਖ ਚੋਂ ਮਾਨ ਤਾਨ ਕਰ ਦਾਂਗੇ। ਠੀਕ ਆ ਗੱਲ।
ਹਾਂ ਜੀ।
ਲੈ ਨੰਬਰ ਬੋਲ ਦੋ ਤੁਹਾਡਾ।
ਨੰਬਰ 9779475644 ਵੀਰੇ।
13 ਹੋ ਗਈ।
9779475644 ਵੀਰੇ।
ਲੈ ਸੱਜਣੋ, ਇਹਨਾਂ ਦੋਵਾਂ ਵੱਛੀਆਂ ਚੋਂ ਜਿਹੜੀ ਵੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਚਮਕੌਰ ਤੋਂ ਖਰੀਦ ਕੇ ਲੈ ਜਿਓ।
ਬਸ ਠੰਡੀ।
ਪਿੰਡ ਹੈਗਾ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਰਹਿ ਜਾਂਦਾ ਬਰਨਾਲਾ। ਧੌਲਾ ਉਹੀ ਪਿੰਡ ਆ ਸੱਜਣੋ ਜਿੱਥੇ ਗੁਰਦੁਆਰਾ ਅੜੀਸਰ ਸਾਹਿਬ ਆ।
ਹਾਂਜੀ ਹਾਂਜੀ।
ਅੜੀਸਰ ਸਾਹਿਬ ਗੁਰੂ ਘਰ ਵਾਲਾ ਨਗਰ ਆ ਇਹ। ਇੱਥੇ ਤੋਂ ਬਾਈ ਕੋਲੋਂ ਜਿਹੜੀ ਵੀ ਗਾਂ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ।